ਲੋਕਾਂ ਦੇ ਲਈ ਇੱਕ ਬੇਹੱਦ ਵੱਡੀ ਖੁਸ਼ਖਬਰੀ ਆ ਚੁੱਕੀ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਹੁਣ ਇੱਕ ਬਹੁਤ ਵੱਡਾ ਬਦਲਾਅ ਹੋ ਚੁੱਕਾ ਹੈ, ਯਾਨੀ ਕਿ ਹੁਣ ਕਮਰਸ਼ੀਅਲ ਗੈਸ ਸਿਲੰਡਰਾਂ ਦੀਆਂ ਕੀਮਤਾਂ ਦੇ ਵਿੱਚ ਵੱਡੇ ਪੱਧਰ ਦੀ ਕਟੌਤੀ ਹੋ ਚੁੱਕੀ ਹੈ। ਯਾਨੀ ਕਿ ਹੁਣ ਇਹ ਜੋ ਕਮਰਸ਼ੀਅਲ ਗੈਸ ਸਿਲੰਡਰ ਹੈ, ਉਹ 24 ਰੁਪਏ ਸਸਤਾ ਹੋ ਗਿਆ ਹੈ ਤੇ 19 ਕਿਲੋਗ੍ਰਾਮ ਦਾ ਇਹ ਕਮਰਸ਼ੀਅਲ ਗੈਸ ਸਿਲੰਡਰ ਹੁਣ ਲੋਕਾਂ ਨੂੰ ਸਸਤੇ ਭਾਅ ਦੇ ਵਿੱਚ ਮਿਲੇਗਾ। ਦੱਸ ਦਈਏ ਕਿ ਹੁਣ ਜਿਹੜੀਆਂ ਕਿ ਤੇਲ ਕੰਪਨੀਆਂ ਨੇ, ਉਹਨਾਂ ਦੇ ਵੱਲੋਂ ਵੱਡੇ ਪੱਧਰ ਦਾ ਬਦਲਾਅ ਕੀਤਾ ਗਿਆ ਹੈ, ਜਿੱਥੇ ਕਿ ਇਹ ਕਮਰਸ਼ੀਅਲ ਗੈਸ ਸਿਲੰਡਰ ਦੀਆਂ ਕੀਮਤਾਂ ਦੇ ਵਿੱਚ ਕਟੌਤੀ ਹੋ ਗਈ ਹੈ। ਪਹਿਲਾਂ ਇਹ ਜੋ ਸਿਲੰਡਰ ਸੀ 1747.50 ਰੁਪਏ ਤੇ ਮਿਲਦਾ ਸੀਗਾ, ਪਰ ਹੁਣ ਇਹ ਸਿਲੰਡਰ 1723.50 ਰੁਪਏ ਦਾ ਮਿਲੇਗਾ। ਯਾਨੀ ਕਿ ਹੁਣ ਇਸ ਦੇ ਵਿੱਚ ਵੱਡੇ ਪੱਧਰ ਦੀ ਰਾਹਤ ਮਿਲੀ ਹੈ ਔਰ ਖਾਸ ਕਰਕੇ ਹੋਟਲ ਰੈਸਟੋਰੈਂਟਸ ਵਾਲੇ ਜਿਹੜੇ ਨੇ, ਉਹਨਾਂ ਨੂੰ ਬਹੁਤ ਵੱਡੇ ਪੱਧਰ ਦੀ ਰਾਹਤ ਮਿਲੀ ਹੈ, ਕਿਉਂਕਿ ਇਸ ਦੇ ਨਾਲ ਹੁਣ ਲੋਕਾਂ ਨੂੰ ਜਦੋਂ ਇਹ ਰੈਸਟੋਰੈਂਟ ਵਾਲਿਆਂ ਨੂੰ, ਮੈਰਿਜ ਪੈਲਸ ਵਾਲਿਆਂ ਨੂੰ ਜਦੋਂ ਕਮਰਸ਼ੀਅਲ ਗੈਸ ਸਿਲੰਡਰ ਖਰੀਦਣੇ ਪੈਂਦੇ ਸੀ ਤਾਂ ਉਹਨਾਂ ਦੀਆਂ ਜੇਬਾਂ ਤੇ ਕਾਫੀ ਭਾਰ ਪੈਂਦਾ ਸੀ, ਤੇ ਇਸ ਦੇ ਵਿਚਾਲੇ ਹੁਣ ਉਹਨਾਂ ਦੀਆਂ ਜੇਬਾਂ ਤੇ ਕੁਝ ਰਾਹਤ ਮਿਲੇਗੀ। ਯਾਨੀ ਕਿ ਹੁਣ ਇਹ ਜੋ ਗੈਸ ਸਿਲੰਡਰ ਹੈ, LPG gas cylinder ਜਿਹੜਾ ਕਮਰਸ਼ੀਅਲ ਹੈ, ਉਹ ਸਸਤਾ ਹੋ ਗਿਆ, ਪਰ ਜਿਹੜੇ ਘਰੇਲੂ ਗੈਸ ਸਿਲੰਡਰ ਨੇ, ਉਹਨਾਂ ਦੀਆਂ ਕੀਮਤਾਂ ਦੇ ਵਿੱਚ ਫਿਲਹਾਲ ਕੋਈ ਵੀ ਵੱਡੇ ਪੱਧਰ ਦਾ ਬਦਲਾਵ ਨਹੀਂ ਦੇਖਣ ਨੂੰ ਮਿਲਿਆ ਔਰ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਦਲਾਵ ਹੋਵੇ। ਤਾਂ ਇਹ ਕਮਰਸ਼ੀਅਲ ਗੈਸ ਸਿਲੰਡਰ ਦੀਆਂ ਕੀਮਤਾਂ ਦੀ ਜਿਹੜੀ ਕਟੌਤੀ ਹੋਈ ਹੈ, ਇਹ ਜੋ ਬਦਲਾਵ ਹੈ 1 ਜੂਨ ਤੋਂ, ਯਾਨੀ ਕਿ ਅੱਜ ਦੇ ਦਿਨ ਤੋਂ ਦਿਖਾਈ ਦੇਵੇਗਾ, ਜਿਸ ਦੇ ਨਾਲ ਲੋਕਾਂ ਦੀਆਂ ਜੇਬਾਂ ਤੇ ਰਾਹਤ ਮਿਲੇਗੀ। ਤਾਂ ਕਮਰਸ਼ੀਅਲ ਗੈਸ ਸਿਲੰਡਰ 19 ਕਿਲੋਗ੍ਰਾਮ ਦਾ ਜਿਹੜਾ ਇਹ ਗੈਸ ਸਿਲੰਡਰ ਆ, ਇਸ ਦੇ ਵਿੱਚ ਕਟੌਤੀ ਹੋ ਗਈ ਹੈ। 1723.50 ਰੁਪਏ ਦਾ ਇਹ ਸਿਲੰਡਰ ਜਿਹੜਾ ਤੁਹਾਨੂੰ ਮਿਲੇਗਾ, ਜਿਸ ਦੇ ਨਾਲ ਹੁਣ ਤੁਹਾਨੂੰ ਇਹ ਸਿਲੰਡਰ ਖਰੀਦਣਾ ਔਖਾ ਨਹੀਂ ਹੋਵੇਗਾ। ਯਾਨੀ ਕਿ ਹੁਣ 1 ਜੂਨ ਤੋਂ ਨਵੇਂ ਮਹੀਨੇ ਚੜ੍ਹਦੇ ਹੀ ਬਹੁਤ ਵੱਡੇ ਪੱਧਰ ਦਾ ਇੱਕ ਬਦਲਾਅ ਹੋ ਗਿਆ। ਹੋ ਸਕਦਾ ਹੈ ਜਿਹੜੇ ਘਰੇਲੂ ਗੈਸ ਸਿਲੰਡਰ ਨੇ, ਉਹਨਾਂ ਦੀਆਂ ਕੀਮਤਾਂ ਦੇ ਵਿੱਚ ਵੀ ਬਦਲਾਅ ਦੇਖਣ ਨੂੰ ਮਿਲ ਸਕਦਾ, ਬਦਲਾਅ ਹੋ ਸਕਦਾ, ਪਰ ਫਿਲਹਾਲ ਕੋਈ ਵੀ ਹਾਲੇ ਬਦਲਾਅ ਵਾਲੀ ਜਿਹੜੀ ਗੱਲਬਾਤ ਸਾਹਮਣੇ ਨਹੀਂ ਆਈ ਹੈ। ਪਰ ਜਿਹੜੇ ਕਮਰਸ਼ੀਅਲ ਗੈਸ ਸਿਲੰਡਰ ਨੇ, ਉਹਨਾਂ ਦੀਆਂ ਕੀਮਤਾਂ 'ਚ ਵੱਡੇ ਪੱਧਰ ਦੀ ਕਟੌਤੀ ਕਰ ਦਿੱਤੀ ਹੈ। ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਅਸਲ ਦੱਸ ਦਈਏ ਕਿ ਚੜ੍ਹਦੇ ਨਵੇਂ ਮਹੀਨੇ ਬਹੁਤ ਕਈ ਵੱਡੇ ਬਦਲਾਅ ਦੇਖਣ ਨੂੰ ਮਿਲਦੇ ਨੇ, ਜਿਸ ਦੇ ਨਾਲ ਲੋਕਾਂ ਨੂੰ ਰਾਹਤ ਮਿਲਦੀ ਹੈ। ਚਾਹੇ ਉਹ ਗੈਸ ਸਿਲੰਡਰ ਦੀਆਂ ਕੀਮਤਾਂ 'ਚ ਬਦਲਾਅ ਹੋਵੇ, ਚਾਹੇ ਹੋਰਾਂ ਚੀਜ਼ਾਂ ਦੀ ਬਦਲਾਅ ਹੋਵੇ, ਤਾਂ ਚੜ੍ਹਦੇ ਮਹੀਨੇ ਬਹੁਤ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਤੇ ਇਸੇ ਤਰੀਕੇ ਦੇ ਨਾਲ ਕਮਰਸ਼ੀਅਲ ਗੈਸ ਸਿਲੰਡਰ ਦੀਆਂ ਕੀਮਤਾਂ 'ਚ ਵਿੱਚ ਹੁਣ ਬਦਲਾਅ ਹੋ ਗਿਆ ਹੈ, ਯਾਨੀ ਕਿ ਕਟੌਤੀ ਕੀਤੀ ਗਈ ਹੈ, ਤਾਂ ਹੁਣ ਤੁਹਾਡੀਆਂ ਜੇਬਾਂ ਤੇ ਡਾਕਾ ਨਹੀਂ ਪਵੇਗਾ। ਯਾਨੀ ਕਿ ਪਹਿਲਾਂ ਤੁਹਾਨੂੰ ਸਿਲੰਡਰ ਖਰੀਦਣ ਵੇਲੇ ਮੁਸ਼ਕਲ ਆਉਂਦੀ ਸੀਗੀ, ਮਹਿੰਗਾ ਸਿਲੰਡਰ ਮਿਲਦਾ ਸੀਗਾ, 1747.50 ਰੁਪਏ ਦਾ ਸਿਲੰਡਰ ਮਿਲਦਾ ਸੀ, ਪਰ ਹੁਣ 1723.50 ਰੁਪਏ ਦਾ ਇਹ ਸਿਲੰਡਰ ਜਿਹੜਾ ਮਿਲੇਗਾ। ਯਾਨੀ ਕਿ ਹੁਣ ਕਟੌਤੀ ਹੋਈ ਹੈ, ਰੇਟਾਂ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੀ ਹੈ, ਨਵੇਂ ਮਹੀਨੇ ਦੇ ਵਿੱਚ ਵੱਡੇ ਪੱਧਰ ਦੇ ਬਦਲਾਅ ਹੋ ਗਏ ਨੇ। ਇਸ ਖਬਰ ਨੂੰ ਦੇਖ ਕੇ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਓ ਤਾਂ ਕਿ ਲੋਕਾਂ ਤੱਕ ਅਹਿਮ ਜਾਣਕਾਰੀ ਪਹੁੰਚੇ ਕਿਸ ਕਦਰ ਹੁਣ ਗੈਸ ਸਿਲੰਡਰਾਂ ਦੀਆਂ ਕੀਮਤਾਂ ਦੇ ਵਿੱਚ ਵੱਡੇ ਪੱਧਰ ਦਾ ਬਦਲਾਅ ਹੋ ਚੁੱਕਾ ਹੈ।